ਆਪਾਂ ਸੇਵਾਦਾਰ ਬਣੀਏ, ਗੁਰੂ ਦੇ ਸੇਵਾਦਾਰ ਬਣੀਏ। ਹੁਣ ਇਹ ਕੰਮ ਹੀ ਚੱਲ ਪਿਆ, ਮੇਰੇ ਕੋਲ ਪੰਦਰਾਂ ਤੋਂ ਵੀਹ ਸ਼ਿਕਾਇਤਾਂ ਰੋਜ਼ ਹੀ ਅਕਾਲ ਤਖਤ ਸਾਹਿਬ ਆਉਂਦੀਆਂ। ਕੋਈ ਪ੍ਰਧਾਨਗੀ ਲਈ ਲੜੀ ਜਾਂਦਾ, ਕੋਈ ਸਕੱਤਰੀ ਲਈ ਲੜੀ ਜਾਂਦਾ। ਹੁਣ ਗੱਲ ਤੇ ਇਹ ਆ ਵੀ ਇੰਨਾ ਪੈਸਾ ਹੈ ਪ੍ਰਬੰਧਕਾਂ ਦੇ ਕੋਲ, ਪ੍ਰਬੰਧ ਕੋਈ ਕਰਦਾ ਹੀ ਨਹੀਂ। ਮਹਾਰਾਜ ਦਾ ਸਰੂਪ ਗੁਰਦੁਆਰਿਆਂ ਦੇ ਵਿੱਚ ਰੱਖਣਾ, ਮੈਂ ਮਾਫ ਕਰਿਓ, ਕਈਆਂ ਦੀ ਮਜਬੂਰੀ ਆ। ਜੇ ਇਹਨਾਂ ਲੋਕਾਂ ਦਾ ਵੱਸ ਚੱਲੇ ਤੇ ਕਹਿਣ ਵੀ ਅਸੀਂ ਸਾਰਾ ਕੁਝ, ਸੇਵਾ ਨਹੀਂ ਛੱਡਣੀ। ਗੁਰੂ ਘਰ ਦੀ ਸੇਵਾ ਤਨੋਂ ਮਨੋਂ ਧਨੋਂ ਸੇਵਾ ਕਰਨੀ। ਗੁਰਦੁਆਰਾ ਸਾਹਿਬ ਵਿੱਚ ਆਉਣ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਦਰਵਾਜ਼ੇ ਸਾਰਿਆਂ ਲਈ ਖੁੱਲੇ ਆ। ਉਹਦੇ ਕੋਲ ਸਿੱਖ ਧਰਮ ਤੋਂ ਵਿਵਰਜਿਤ ਕੋਈ ਪਦਾਰਥ ਨਹੀਂ ਹੋਣਾ ਚਾਹੀਦਾ। ਆ ਕੋਈ ਵੀ ਸਕਦਾ। ਅੱਜ ਅਹੁਦੇਦਾਰਾਂ ਦੀ ਲੋੜ ਨਹੀਂ ਆ, ਅੱਜ ਗੁਰੂ ਘਰ ਨੂੰ ਸੇਵਾਦਾਰਾਂ ਦੀ ਲੋੜ, ਜਿਹੜੇ ਤਨੋਂ ਮਨੋਂ ਗੁਰੂ ਦੀ ਸੇਵਾ ਕਰਨ। ਔਰ ਗੁਰਦੁਆਰੇ ਦੇ ਵਿੱਚ ਸਿਰਫ ਗੁਰੂ ਦੀ ਗੱਲ ਹੋਵੇਗੀ, ਕਿਸੇ ਦੇਹਧਾਰੀ ਦੀ, ਕਿਸੇ ਡੇਰੇ ਦੀ, ਕਿਸੇ ਮੜ੍ਹੀ ਦੀ, ਕਿਸੇ ਮਸਾਣ ਦੀ, ਕਿਸੇ ਸਮਾਧ ਦੀ ਇਹ ਗੱਲਾਂ ਨਹੀਂ ਹੋਣੀਆਂ। ਅੱਜ ਕੌਮ ਨੂੰ ਸੇਵਾਦਾਰਾਂ ਦੀ ਲੋੜ। ਮੈਂ ਕੱਲ ਜੰਮੂ ਗਿਆ, ਸ਼ਾਂਬਾ ਦੇ ਕੋਲਾਪੁਰ ਪਿੰਡ ਦੇ ਵਿੱਚ ਸਾਢੇ ਪੰਜ ਕਰੋੜ ਲਾ ਕੇ ਗੁਰਦੁਆਰਾ ਸਾਹਿਬ ਬਣਾਇਆ ਪ੍ਰਬੰਧਕਾਂ ਨੇ, ਪਿੰਡ ਦੀ ਕਮੇਟੀ, ਪਰ ਕੋਈ ਸੇਵਾਦਾਰ ਨਹੀਂ ਰੱਖਿਆ। ਉਹ ਦੁਸ਼ਟ ਬੰਦਾ ਸਿੱਧਾ ਹੀ ਆਇਆ ਤੇ ਮਹਾਰਾਜ ਦੀ ਬੇਅਦਬੀ ਕੀਤੀ, ਪੰਜ ਸਰੂਪ ਅਗਨ ਭੇਟ ਕੀਤੀ। ਤੇ ਫੇਰ ਇਹ ਕਰੋੜਾਂ ਰੁਪਈਏ ਕਾਹਦੇ ਲਈ? ਮੈਂ ਇੱਥੇ ਵੀ ਬੇਨਤੀ ਕਰਕੇ ਜਾਣਾ, ਆਪਾਂ ਸੇਵਾਦਾਰ ਬਣੀਏ, ਗੁਰੂ ਦੇ ਸੇਵਾਦਾਰ ਬਣੀਏ। ਹੁਣ ਇਹ ਕੰਮ ਹੀ ਚੱਲ ਪਿਆ, ਮੇਰੇ ਕੋਲ ਪੰਦਰਾਂ ਤੋਂ ਵੀਹ ਸ਼ਿਕਾਇਤਾਂ ਰੋਜ਼ ਹੀ ਅਕਾਲ ਤਖਤ ਸਾਹਿਬ ਆਉਂਦੀਆਂ। ਕੋਈ ਪ੍ਰਧਾਨਗੀ ਲਈ ਲੜੀ ਜਾਂਦਾ, ਕੋਈ ਸਕੱਤਰੀ ਲਈ ਲੜੀ ਜਾਂਦਾ, ਕੋਈ ਕਹਿੰਦਾ ਮੈਂ ਕਬਜ਼ਾ ਕਰਨਾ ਹੀ। ਹੁਣ ਗੱਲ ਤੇ ਇਹ ਆ ਵੀ ਇੰਨਾ ਪੈਸਾ ਹੈ ਪ੍ਰਬੰਧਕਾਂ ਦੇ ਕੋਲ, ਪ੍ਰਬੰਧ ਕੋਈ ਕਰਦਾ ਹੀ ਨਹੀਂ। ਮਹਾਰਾਜ ਦਾ ਸਰੂਪ ਗੁਰਦੁਆਰਿਆਂ ਦੇ ਵਿੱਚ ਰੱਖਣਾ, ਮੈਂ ਮਾਫ ਕਰਿਓ, ਕਈਆਂ ਦੀ ਮਜਬੂਰੀ ਆ। ਜੇ ਇਹਨਾਂ ਲੋਕਾਂ ਦਾ ਵੱਸ ਚੱਲੇ ਤੇ ਕਹਿਣ ਵੀ ਅਸੀਂ ਸਾਰਾ ਕੁਝ। ਤੋ ਆਪਾਂ ਇਸ ਗੱਲ ਨੂੰ ਸਮਝ ਗਏ ਕਿ ਗੁਰੂ ਰਾਮਦਾਸ ਜੀ ਪਾਤਸ਼ਾਹ ਉਹ ਗੁਰੂ ਘਰ ਦੇ ਵਿੱਚ ਬੀਬੀ ਭਾਨੀ ਦੇ ਨਾਲ ਵਿਆਹੇ ਗਏ, ਉਹਦੇ ਤੋਂ ਬਾਅਦ ਵੀ ਸੇਵਾ ਕਰਦੇ ਆ। ਅਸੀਂ ਸੇਵਾ ਨਹੀਂ ਛੱਡਣੀ। ਮੈਂ ਬਾਬਾ ਬੂਟਾ ਸਿੰਘ ਜੀ ਹੋਣਾਂ ਨੂੰ ਵੀ ਕਹਿ ਕੇ ਜਾਂਦਾ, ਸੇਵਾ ਨਹੀਂ ਛੱਡਣੀ। ਗੁਰੂ ਘਰ ਦੀ ਸੇਵਾ ਤਨੋਂ ਮਨੋਂ ਧਨੋਂ ਸੇਵਾ ਕਰਨੀ।
ਇਲਾਕੇ ਦੀ ਸੰਗਤ, ਪਿੰਡ ਦੀ ਸੰਗਤ ਉਹ ਗੁਰਦੁਆਰਾ ਸਾਹਿਬ ਆਵੇ। ਗੁਰਦੁਆਰਾ ਸਾਹਿਬ ਵਿੱਚ ਆਉਣ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਦਰਵਾਜ਼ੇ ਸਾਰਿਆਂ ਲਈ ਖੁੱਲੇ ਆ। ਉਹਦੇ ਕੋਲ ਸਿੱਖ ਧਰਮ ਤੋਂ ਵਿਵਰਜਿਤ ਕੋਈ ਪਦਾਰਥ ਨਹੀਂ ਹੋਣਾ ਚਾਹੀਦਾ, ਆ ਕੋਈ ਵੀ ਸਕਦਾ। ਤੋ ਸੰਗਤਾਂ ਵੱਡੀ ਗਿਣਤੀ ਚ ਅੱਜ ਵੀ ਆਈਆਂ ਵਾ, ਗੁਰੂ ਘਰ ਆਉਣ, ਆਪਾਂ ਸੇਵਾਦਾਰ ਬਣ ਕੇ ਚੱਲੀਏ, ਗੁਰੂ ਦੇ ਸੇਵਾਦਾਰ। ਅੱਜ ਅਹੁਦੇਦਾਰਾਂ ਦੀ ਲੋੜ ਨਹੀਂ ਆ, ਅੱਜ ਗੁਰੂ ਘਰ ਨੂੰ ਸੇਵਾਦਾਰਾਂ ਦੀ ਲੋੜ, ਜਿਹੜੇ ਤਨੋਂ ਮਨੋਂ ਗੁਰੂ ਦੀ ਸੇਵਾ ਕਰਨ, ਆਪਣੇ ਜੀਵਨ ਨੂੰ ਪਾਕ ਤੇ ਸਾਫ਼ ਉੱਚਾ ਰੱਖ ਕੇ ਸਿਰਫ ਗੁਰੂ ਨੂੰ ਸਮਰਪਿਤ ਹੋ ਕੇ ਚੱਲਣ। ਔਰ ਗੁਰਦੁਆਰੇ ਦੇ ਵਿੱਚ ਸਿਰਫ ਗੁਰੂ ਦੀ ਗੱਲ ਹੋਏਗੀ, ਕਿਸੇ ਦੇਹਧਾਰੀ ਦੀ, ਕਿਸੇ ਡੇਰੇ ਦੀ, ਕਿਸੇ ਮੜ੍ਹੀ ਦੀ, ਕਿਸੇ ਮਸਾਣ ਦੀ, ਕਿਸੇ ਸਮਾਧ ਦੀ ਇਹ ਗੱਲਾਂ ਨਹੀਂ ਹੋਣੀਆਂ। ਗੁਰਦੁਆਰੇ ਦੇ ਵਿੱਚ ਗੁਰੂ ਦੀ ਮਰਿਆਦਾ ਹੈ। ਔਰ ਸਾਨੂੰ ਤੇ ਸਾਡੇ ਗੁਰੂ ਨੇ ਕਿਹਾ ਹੈ, ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ, ਮੜੈ ਮਸਾਣ ਨਾ ਜਾਈ। ਪਿਛਲੇ ਦਿਨੀ ਮੈਨੂੰ ਕੋਈ ਸੱਜਣ ਮਿਲੇ, ਕਹਿੰਦੇ ਜੀ ਅਸੀਂ ਪੰਜਾਂ ਪਿਆਰਿਆਂ 'ਚ ਵੀ ਸ਼ਾਮਲ ਹੁੰਦੇ ਆ। ਤੇ ਮੈਂ ਕਿਹਾ ਪੂਰਾ ਮੰਨਦੇ ਹੋ? ਮੰਨਦੇ ਆ, ਪਰ ਸਾਡੇ ਪਿੰਡ ਵਿੱਚ ਇੱਕ ਸਮਾਧ ਬਣੀ ਆ ਜੀ, ਸਾਰਾ ਪਿੰਡ ਜਾਂਦਾ, ਅਸੀਂ ਵੀ ਜਾਂਦੇ ਆ। ਤਾਂ ਦੱਸੋ, ਹੈ ਆਪਾਂ ਪੰਜਾਂ ਪਿਆਰਿਆਂ 'ਚ ਤੇ ਦੂਜੇ ਪਾਸੇ ਵੀ ਜਾਣਾ, ਇਹਦੇ ਤੋਂ ਵੱਡੀ ਮਨਮਤ ਕਿਹੜੀ ਹੈ? ਗੁਰੂ ਨੇ ਕਿਹਾ ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਗੁਰੂ ਦਾ ਸਰੀਰ ਗੁਰੂ ਦੇ ਪੰਥ ਦੇ ਵਿੱਚ। ਤੋ ਆਪਾਂ ਮਨਮਤਾਂ ਛੱਡੀਏ। ਵੇਖੋ, ਆਪਾਂ ਜਿੰਨੇ ਵੀ ਆਏ ਆ ਦੁਨੀਆ ਤੇ, ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਣਾ ਜਿੱਦਣ ਮਰਨਾ। ਵੱਡੇ ਤੋਂ ਵੱਡੇ ਬਾਦਸ਼ਾਹ ਵੀ ਨੰਗੇ ਹੱਥ ਜਾਂਦੇ, ਖਾਲੀ ਹੱਥ ਜਾਂਦੇ। ਆਪਾਂ ਗੁਰੂ ਨੂੰ ਸਮਰਪਿਤ ਹੋਈਏ, ਅੱਜ ਲੋੜ ਵਾ।